ਮੇਰਾ ਨਾਮ ਪਲਵੀਆ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆਂ ਵਿੱਚ ਪੜ੍ਹਦੀ ਆ ਸਾਡੇ ਸਕੂਲ ਦੇ ਪ੍ਰਿੰਸੀਪਲ ਦਾ ਨਾਮ 라ਜੀਵ ਮਹਾਜਨ ਹੈਗਾ ਮੈਂ 8ਵੀਂ 6 600 ਵਿੱਚੋਂ 592 ਨੰਬਰ ਲੈ ਕੇ ਮੈਰਿਟ ਵਿੱਚ 8ਵਾਂ ਸਥਾਨ ਪ੍ਰਾਪਤ ਕੀਤਾ ਹੈ ਤੇ ਮੈਨੂੰ ਬਹੁਤ ਖੁਸ਼ੀ ਆ ਕਿ ਇਨੀ ਮਿਹਨਤ ਤੋਂ ਬਾਅਦ ਮੇਰਾ ਮੈਨੂੰ ਇਹ ਮਕਾਮ ਹਾਸਿਲ ਹੋਇਆ ਤੇ 16 ਤਰੀਕ ਨੂੰ ਸਾਨੂੰ ਸਾਡੇ ਰਾਜ ਦੇ ਰਾਜਪਾਲ ਜੀ ਸਨਮਾਨਿਤ ਕਰਨ ਲੱਗੇ ਆ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਮੈਨੂੰ ਰਾਜਪਾਲ ਜੀ ਸਨਮਾਨਿਤ ਕਰਨਗੇ ਤੇ ਮੈਂ 16 ਤਰੀਕ ਨੂੰ ਜਾਣਾ ਉੱਥੇ ਸਾਡੇ ਸਕੂਲ ਵਿੱਚ ਇਕੱਲੀ ਮੈਂ ਹੀ ਆ ਤੇ ਹੋਰ ਬੱਚੇ ਨਹੀਂ ਆ ਸਾਡੇ ਪੂਰੇ ਜ਼ਿਲ੍ਹੇ ਵਿੱਚੋਂ 12 ਬੱਚੇ ਸਿਲੈਕਟ ਹੋਇਆ ਉਹਨਾਂ ਵਿੱਚੋਂ ਇੱਕ ਮੈਂ ਆ ਤੇ ਬੜੀ ਖੁਸ਼ੀ ਹੋਣ ਦੀ ਕਿ ਮੇਰਾ ਨਾਮ ਵੀ ਆਇਆ ਸਾਡੇ ਟੀਚਰ ਨੇ ਦੱਸਿਆ ਕਿ ਅਸੀਂ ਸਵੇਰੇ 5 ਵਜੇ ਸਕੂਲੇ ਪਹੁੰਚਣਾ ਤੇ ਸਵਾ 5 ਜਾਂ ਪੌਣੇ 5 ਤੱਕ ਹੀ ਚੱਲ ਪੈਣਾ ਸਕੂਲੇ ਵੀ ਜਦੋਂ ਟਾਈਮ ਮਿਲਦਾ ਉਦੋਂ ਫਰਦੇ ਹੀ ਤੇ ਘਰ ਆ ਕੇ ਵੀ ਜਦੋਂ ਘਰ ਦਾ ਕੰਮ ਵਗੈਰਾ ਕਰਕੇ ਜਦੋਂ ਟਾਈਮ ਮਿਲਦਾ ਅਸੀਂ ਫਰਦੇ ਸੀ ਜਿੰਨਾ ਟਾਈਮ ਮਿਲਦਾ ਉਹਨਾਂ ਪੜਿਆ ਕਰੋ ਤੇ ਫੋਨ ਘੱਟ ਚਲਾਇਆ ਕਰੋ ਇੰਸਟਾਗ੍ਰam ਵਗੈਰਾ ਹਾਂ ਇਹ ਮੇਰਾ ਨਾਮ ਰਤਨ ਚੰਦ ਹੈ ਤੇ ਮੈਂ ਕਿਤੇ ਪੱਕਾ ਟੇਲਰ ਹਾਂ ਜੀ ਤੇ ਮੇਰੇ ਤਿੰਨ ਬੱਚੇ ਨੇ ਵੱਡੀ ਬੇਟੀ ਨਵਿਆ ਛੋਟੀ ਪੱਲਵੀ ਤੇ ਬੇਟਾ ਵਿਮਨਸ਼ੂ ਹੈ ਇੱਕ ਛੋਟਾ ਜਿਹਾ ਪਰਿਵਾਰ ਹੈ ਤੇ ਬੱਚੇ ਕਾਫੀ ਮਿਹਨਤ ਕਰਦੇ ਆ ਕਰਦੇ ਆ ਨਾਲ ਸਾਡੀ ਹੈਲਪ ਵੀ ਕਰਾਉਂਦੇ ਆ ਤੇ ਘਰ ਦੇ ਕੰਮਾਂ ਵਿੱਚ ਵੀ ਤੇ ਮੇਰੇ ਆਪਣੇ ਕੰਮ ਵਿੱਚ ਵੀ ਕਰਵਾਉਂਦੇ ਆ ਤੇ ਕਾਫੀ ਦੇਰ ਰਾਤ ਤੱਕ ਪਰਦੇ ਆ ਤੇ ਮਤਲਬ ਇੱਕ ਆਪਣੇ ਮਾਰ ਪਗੜ ਕੇ ਇੱਕ ਚੰਗੇ ਬੱਚਿਆਂ ਦਾ ਪ੍ਰੂਫ ਦਿੰਦੇ ਆ ਦੇ ਮੇਨ ਗੱਲ ਹੈ ਕਿ ਉਹ ਆਪਣੀ ਭਾਈਵਾਲ ਤੇ ਧਿਆਨ ਟਿਕ ਦਿੰਦੇ ਆ ਤੇ ਇਹਦਾ ਮਤਲਬ ਪ੍ਰੂਫ ਤੁਹਾਡੇ ਸਾਹਮਣੇ ਹੈ ਕਿ ਬੱਚਾ ਅੱਜ ਰਾਜੇਪਾਲ ਜੀ ਨਾਲ ਮੁਲਾਕਾਤ ਕਰ ਰਿਹਾ ਹੈ ਉਹੀ ਮੈਂ ਤਾਂ ਲੈਣ ਸਦਕੇ ਦੇਖੋ ਇੱਕ ਵਧੀਆ ਪਰ ਅਲਾਵਾ ਇਹ ਦੇ ਨਾਲ ਬੱਚੇ ਵੱਧ ਵੱਧ ਮਿਹਨਤ ਕਰਨਗੇ ਤੇ ਕਾਮਯਾਬ ਹੋਣਗੇ ਬੱਚੇ ਕਾਮਯਾਬ ਹੋਣਗੇ ਤੇ ਪਰਿਵਾਰ ਕਾਮਯਾਬ ਹੋਣਗੇ ਤੇ ਇੱਕ ਵਧੀਆ ਪੰਜਾਬ ਦੀ ਉਸਾਰੀ ਹੋਵੇਗੀ ਤੇ ਕਿਉਂਕਿ ਅਗਲੀ ਨੀਵ ਜਿਹੜੀ ਅੱਗੇ ਬੱਚਿਆਂ ਨੇ ਹੀ ਇਸ ਆਪਣੇ ਦੇਸ਼ ਨੂੰ ਜਾਂ ਪੰਜਾਬ ਨੂੰ ਸੰਭਾਲਣਾ ਵਾ ਜੇ ਬੱਚੇ ਵਧੀਆ ਹੋਣਗੇ ਤਾਂ ਮੌਲਕ ਵਧੀਆ ਹੋਗਾ ਵਾਤਾਵਰਨ ਵਧੀਆ ਹੋਊਗਾ ਇਸ ਲਾਗਾ ਜੋ ਹੋਗਾ